ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਸੁਖਬੀਰ ਸਿੰਘ ਬਾਦਲ ਨੇ ਵਾਅਦਾ ਕੀਤਾ ਪਰਿਵਾਰ ਨੂੰ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਜਿਸ ਤਰੀਕੇ ਦੇ ਨਾਲ ਕਤਲ ਹੋਇਆ ਸੀ, ਕੇਸ ਨੂੰ ਰਫਾ ਦਫਾ ਕੀਤਾ ਸੀ, ਲਗਾਤਾਰ ਵਿਰੋਧੀ ਪਾਰਟੀਆਂ ਔਰ ਜਿਹੜੇ ਸਿੱਖ ਪੰਥ ਦੇ ਜੋ ਨੁਮਾਇੰਦੇ ਨੇ ਉਹ ਅਕਾਲੀ ਦਲ ਨੂੰ ਘੇਰ ਰਹੇ ਸੀ ਕਿ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ, ਤਾਂ ਉਸ ਵਕਤ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਕਤਲ ਹੋਇਆ ਸੀ ਤੇ ਜਿਹੜੀ ਰਿਪੋਰਟ ਆ ਜਾਂ ਫਾਈਲ ਆ ਉਹ ਰਫਾ ਦਫਾ ਕਰਤੀ ਸੀ। ਪਰ ਉੱਥੇ ਹੀ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ, ਪਰਿਵਾਰ ਨੂੰ ਵਾਅਦਾ ਕੀਤਾ ਹੈ ਤੇ ਜਿਹੜਾ ਕਿਹਾ ਹੈ ਕਿ ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਰਵਾਂਗੇ।
ਅੱਜ ਜਥੇਦਾਰ ਕਾਉਂਕੇ ਸਾਹਿਬ ਜੀ ਦੇ, ਸਿੰਘ ਸਾਹਿਬ ਜੀ ਦੇ ਘਰੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਅਸੀਂ ਆਏ ਹਾਂ। ਪਰਿਵਾਰ ਨੂੰ ਮਿਲ ਕੇ ਉਹਨਾਂ ਦੀ ਸਾਰੀ ਗੱਲ ਜੋ ਹੈ ਉਹ ਸਾਰੀ ਸਮਝੀ ਹੈ ਤੇ ਅਸੀਂ ਪਹਿਲੇ ਵੀ ਆ ਪਰਿਵਾਰ ਪੰਥ ਦਾ ਪਰਿਵਾਰ ਹੈ ਤੇ ਅਕਾਲੀ ਦਲ ਦਾ ਪਰਿਵਾਰ ਹੈ ਤੇ ਮੈਂ ਅ, ਸਾਰੇ ਪਰਿਵਾਰ ਨਾਲ ਮੈਂ ਤੇ ਪ੍ਰਧਾਨ ਸਾਹਿਬ ਐਸਜੀਪੀਸੀ ਪ੍ਰਧਾਨ ਸਾਹਿਬ ਨੇ ਅ, ਪੂਰਾ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਜੋ ਕੁਝ ਵੀ ਲੀਗਲ ਹੋ ਸਕਦਾ ਹੈ, ਅਸੀਂ ਟੌਪ ਦੀ ਟੀਮ ਕ੍ਰੀਏਟ ਕਰਕੇ ਅਸੀਂ ਤਹਿ ਤੱਕ ਜਾਵਾਂਗੇ ਤੇ ਜਦੋਂ ਤੱਕ ਇਨਸਾਫ ਨਹੀਂ ਮਿਲੂਗਾ ਪਰਿਵਾਰ ਨੂੰ, ਉਦੋਂ ਤੱਕ ਸਮੁੱਚਾ ਅਕਾਲੀ ਦਲ ਤੇ ਐਸਜੀਪੀਸੀ ਦੀ ਟੀਮ ਅਸੀਂ ਲਗਾਤਾਰ ਜੋ ਜੋ ਸਾਨੂੰ ਕਿਤੇ ਵੀ ਜਾਣਾ ਪਏ, ਕੋਈ ਕੋਰਟ ਜਾਣਾ ਪਏ ਜਾਂ ਕੋਈ ਵੀ ਸਟੈਪ ਕਰਨਾ ਪਏ, ਅਸੀਂ ਉਹ ਚੱਕਾਂਗੇ।
ਦੇਖੋ ਜੀ, ਇਹਨਾਂ ਦਾ ਆਇਆਂ ਦਾ ਧੰਨਵਾਦ ਕਰਦੇ ਜਾਂਦੇ। ਅਕਾਲੀ ਦਲ ਇੱਕ ਸੋਚ ਹੈ, ਅਸੀਂ ਆਪਾਂ ਸੋਚ ਨੂੰ ਅੱਗੇ ਲੈ ਕੇ ਜਾਣਾ ਵਾ। ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਘਰੇ ਆਇਆ ਪ੍ਰਧਾਨ ਸਾਹਿਬ ਦੇ ਘਰੇ ਆਇਆਂ ਦਾ ਜੀ ਆਇਆਂ ਕਰਦੇ ਜਾਂਦੇ। ਬਾਕੀ ਪਰਿਵਾਰ ਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜਾਂਦੇ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਾਂਦੇ। ਬਾਕੀ ਜੋ ਚਲੋ ਸਾਡੀ ਜੋ ਪਰਿਵਾਰ ਦੇ ਹੈਗੇ ਸੀ ਗੱਲਾਂ ਬਾਤਾਂ ਕੀਤੀਆਂ ਜਾਂਦੇ, ਜੋ ਮਾ ਸਾਡੀ ਮਾਤਾ ਸਾਰਾ ਚਲੋ ਹੋਇਆ ਜਾਂਦੇ, ਵਿਸ਼ਵਾਸ ਦਵਾਏ ਜਾਂਦੇ ਆ, ਠੀਕ ਨੇ।
ਕੀ ਗੱਲਬਾਤ ਕੀ ਹੋਈ?
ਹਾਂ। ਕਹਿੰਦੇ ਅਸੀਂ ਮਸਲਾ ਸੰਤ ਅੱਗੇ ਰੱਖਿਆ ਜਾਂਦਾ ਵੀ ਜੇ ਉਹ ਕਮੀ ਰਹਿ ਗਈਆਂ, ਉਹ ਪ੍ਰਧਾਨ ਜੀ ਕਹਿੰਦੇ ਵੀ ਜੋ ਰਹਿ ਗਏ ਸੀਗੇ ਉਹ ਅਸੀਂ ਪੂਰੇ ਹੀ ਕਰਾਂਗੇ। ਬਾਕੀ ਅਸੀਂ ਅਕਾਲੀ ਸੋਚਦੇ ਹੈਗੇ ਹਾਂ ਜਾਂਦੇ।
ਠੀਕ, thank you. ਠੀਕ ਆ ਬਟਵਾ ਸਾਹਿਬ।
ਇਹਦੀ ਬਰੀਕੀ ਨਾਲ ਜਾਂਚ ਕਰਵਾਵਾਂਗੇ ਤੇ ਹਮਦਰਦੀ ਵੀ ਜ਼ਾਹਰ ਕੀਤੀ ਹੈ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਦੇ ਕਾਲ ਦੇ ਵਿੱਚ ਭਾਵੇਂ ਕਤਲ ਹੋਇਆ ਸੁਖਬੀਰ ਸਿੰਘ ਬਾਦਲ ਦਾ ਕਹਿਣਾ, ਪਰ ਅਸੀਂ ਜ਼ਰੂਰ ਇਸ ਦੀ ਬਰੀਕੀ ਨਾਲ ਜਾਂਚ ਕਰਾਂਗੇ ਕਿ ਕਿਹਨਾਂ ਨੇ ਆਰਡਰ ਦਿੱਤੇ ਸੀ ਔਰ ਕੀ ਕੁਝ ਹੋਇਆ ਸੀ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਅਸੀਂ ਹਰ ਬਰੀਕੀ ਨਾਲ ਜਾਂਚ ਕਰਵਾਵਾਂਗੇ। ਵਿਰਸਾ ਸਿੰਘ ਵਲਟੋਹਾ ਉੱਥੇ ਐਡਵੋਕੇਟ ਧਾਮੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਉਹਨਾਂ ਨੇ ਪਰਿਵਾਰ ਦੇ ਨਾਲ ਮੁਲਾਕਾਤ ਕਰੀ ਹੈ ਅਤੇ ਵਾਅਦਾ ਵੀ ਕੀਤਾ ਕਿ ਅਸੀਂ ਇਸ ਕੇਸ ਦੀ ਜਿਹੜੀ ਜਾਂਚ ਪੂਰੀ ਬਰੀਕੀ ਨਾਲ ਕਰਵਾਵਾਂਗੇ ਅਤੇ ਅਕਾਲੀ ਦਲ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਵੇਗਾ।